ਅੱਜ ਜਿਹੜਾ ਫੜਿਆ ਮੁਲਜ਼ਮ, ਕੀ ਹੋਣਾ ਸਰ?
ਚਾਰ ਜੂਨ ਨੂੰ ਇੱਕ ਸਨੈਚਿੰਗ ਇਨਸੀਡੈਂਟ ਹਾਜੀਪੁਰ ਏਰੀਆ 'ਚ ਹੋਈ ਸੀ, ਜਿੱਥੇ ਕਿ ਇੱਕ ਲੜਕੀ ਕਰੀਬ ਸ਼ਾਮ ਚਾਰ ਵਜੇ ਆਪਣੇ ਅ, ਘਰ ਜਾ ਰਹੀ ਸੀ ਔਰ ਆਪਣੇ ਮੋਬਾਈਲ ਦੇ ਉੱਤੇ ਆਪਣੇ ਕਿਸੇ ਰਿਸ਼ਤੇਦਾਰ ਨਾਲ ਗੱਲਾਂ ਕਰ ਰਹੀ ਸੀ ਔਰ ਪਿੱਛੇ ਤੋਂ ਇੱਕ ਮੋਟਰਸਾਈਕਲ ਸਵਾਰ ਜਿਹੜਾ ਲੜਕਾ ਸੀ ਉਹ ਆਇਆ, ਉਹ ਜ਼ਬਰਦਸਤੀ ਉਹਦਾ ਮੋਬਾਈਲ ਜਿਹੜਾ ਸੀ ਉਹ ਖੋਹ ਕੇ ਤੇ ਮੋਟਰਸਾਈਕਲ ਤੇ ਫਰਾਰ ਹੋ ਗਿਆ। ਇਸ ਦੇ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਦਰਜ ਰਜਿਸਟਰ ਕਰਕੇ ਤੇ ਜਿਹੜੀ ਤਫਤੀਸ਼ ਜਿਹੜੀ ਸ਼ੁਰੂ ਕੀਤੀ ਸੀ। ਸ਼੍ਰੀ ਸੁਰਿੰਦਰ ਲਾਂਬਾ ਜੀ, ਐਸਐਸਪੀ ਸਾਹਿਬ ਹੁਸ਼ਿਆਰਪੁਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਸਾਰੀ ਇਹ ਸਾਇੰਟੀਫਿਕ ਇਨਵੈਸਟੀਗੇਸ਼ਨ ਦੇ ਨਾਲ ਇਹ ਸਾਰਾ ਅਸੀਂ ਟਰੇਸ ਕਰਨ ਟਰੇਸ ਕਰ ਰਹੇ ਸੀ ਔਰ ਇਸ ਦੇ ਵਿੱਚ ਸਾਡੀਆਂ ਜਿਹੜੀਆਂ ਟੀਮਾਂ ਹੈਗੀਆਂ ਸੀਗੀਆਂ, ਉਹ ਸਾਰੀਆਂ ਲੱਗੀਆਂ ਹੋਈਆਂ ਸੀ। ਇਹ ਜਿਹੜੀ ਇਨਸੀਡੈਂਟ ਹੈਗੀ ਸੀ, ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਤੇ ਅਸੀਂ ਪੂਰੀ ਅ, ਮਿਹਨਤ ਕਰਕੇ ਇਹਦੇ ਵਿੱਚ ਜਿਹੜਾ ਦੋਸ਼ੀ ਹੈਗਾ ਅਮਨਦੀਪ ਸਿੰਘ ਏਲੀਅਸ ਅਮਨ, ਰੈਜ਼ੀਡੈਂਟ ਆਫ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਬਟਾਲਾ ਨੂੰ ਅਰੈਸਟ ਕੀਤਾ ਔਰ ਉਸ ਦੇ ਪਾਸੋਂ ਜਿਹੜਾ ਖੋਹ ਕੀਤਾ ਹੋਇਆ ਮੋਬਾਈਲ ਸੀ, ਉਹ ਵੀ ਅਸੀਂ ਬਰਾਮਦ ਕਰ ਲਿਆ। ਇਸ ਤੋਂ ਇਲਾਵਾ ਅਸੀਂ ਹੋਰ ਇਹਦਾ ਦੋ ਦਿਨ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਮਾਨਯੋਗ ਅਦਾਲਤ ਤੋਂ ਤੇ ਹੋਰ ਇਹਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਇਹਨੇ ਕਿਹੜੀ ਕਿਹੜੀਆਂ ਵਾਰਦਾਤਾਂ ਕੀਤੀਆਂ। ਇਹਦੇ ਐਂਟੀਸੀਡੈਂਟਸ ਇਹ ਨੇ ਕਿ ਇਸ ਦੇ ਖਿਲਾਫ ਪਹਿਲਾਂ ਵੀ ਥਾਣਾ ਮੁਕੇਰੀਆਂ 'ਚ ਪਰਚਾ ਦਰਜ ਹੋਇਆ ਸੀ। ਇਹ ਦੋ ਤਿੰਨ ਮਹੀਨੇ ਪਹਿਲਾਂ ਹੀ ਜਿਹੜਾ ਅ, ਜੇਲ੍ਹ ਤੋਂ ਬਾਹਰ ਆਇਆ ਸੀ। ਉਹ ਆ ਕੇ ਇਹਨੇ ਦੁਬਾਰਾ ਜਿਹੜਾ ਇਹ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਸੀ।